ਮਾਤਾਵਾਂ, ਵੀਰ, ਮੇਰੇ ਨਾਲ ਆਏ ਹੋਏ ਸਰਦਾਰ ਮਲਕੀਤ ਸਿੰਘ ਜੰਡਿਆਲੀ, ਕੌਂਸਲਰ ਜਸਪਾਲ ਸਿੰਘ ਗਰੇਵਾਲ, ਹਲਕਾ ਕੋਆਰਡੀਨੇਟਰ ਸਾਹਿਬਾਨ ਤਜਿੰਦਰ ਮਿੱਠੂ ਜੀ, ਬਲਾਕ ਪ੍ਰਧਾਨ ਸਾਹਿਬਾਨ ਇਕਬਾਲ ਜੰਡਿਆਲੀ, ਗਗਨ ਜੀ ਸਰਪੰਚ, ਸਾਰੇ ਹੀ ਸਰਪੰਚ ਸਾਹਿਬ, ਬਲਾਕ ਪ੍ਰਧਾਨ ਸਾਹਿਬਾਨ, ਕੌਂਸਲਰ ਸਾਹਿਬਾਨ, ਸੋ ਤੁਹਾਡਾ ਸਾਰਿਆਂ ਦਾ ਹੀ ਬਹੁਤ ਧੰਨਵਾਦ। ਅੱਜ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਜੋ ਕੱਲ 10 ਲੱਖ ਦਾ ਮੁਫਤ ਇਲਾਜ ਦਾ ਉਦਘਾਟਨ ਹੋਇਆ, ਉਹਦੇ ਕਾਰਡ ਦੀ ਸ਼ੁਰੂਆਤ ਕੱਲ ਤੋਂ ਹੋ ਚੁੱਕੀ। ਅੱਜ ਅਸੀਂ ਪਿੰਡ ਮਾਨਗੜ੍ਹ ਪਹੁੰਚੇ ਹਾਂ, ਜਿੱਥੇ ਸਾਡੇ ਪਿੰਡ ਦੇ ਬਜ਼ੁਰਗ, ਭੈਣਾਂ, ਮਾਤਾਵਾਂ ਸਾਰੇ ਹੀ ਇਸ 10 ਲੱਖ ਦੇ ਮੁਫਤ ਇਲਾਜ ਦੇ ਜੋ 10 ਲੱਖ ਦੇ ਬੀਮਾ ਕਾਰਡ ਬਣਨ ਜਾ ਰਹੇ ਆ, ਸੋ ਉਹਦੀ ਸ਼ੁਰੂਆਤ ਕਰ ਰਹੇ ਆ। ਅਸੀਂ ਪਿੰਡ ਵਾਸੀਆਂ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ, ਸਾਡੇ ਬਲਾਕ ਸੰਮਤੀ ਮੈਂਬਰ ਦੇਵੀ ਮਾਨਗੜ੍ਹ ਜੀ ਵੱਲੋਂ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਕਿਉਂਕਿ ਜਿਹੜਾ ਇਹ 10 ਲੱਖ ਦਾ ਬੀਮਾ, 10 ਲੱਖ ਦਾ ਮੁਫਤ ਇਲਾਜ, ਬਹੁਤ ਸਰਕਾਰਾਂ ਆਈਆਂ, ਕਿਸੇ ਨੇ ਸਾਡੇ ਇਸ ਦੁੱਖ ਵਾਲੇ ਪਾਸੇ ਨਹੀਂ ਦੇਖਿਆ, ਕਿਸੇ ਨੇ ਨਹੀਂ ਸੋਚਿਆ ਕਿ ਗਰੀਬ ਇਲਾਜ ਕਿੱਥੋਂ ਕਰਾਊਗਾ। ਇਹ ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰ ਤੁਸੀਂ ਲਿਆਂਦੀ, ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਦੀ ਸ਼ੁਰੂਆਤ ਕੀਤੀ, ਕਿਉਂਕਿ ਰੱਬ ਕਿਸੇ ਨੂੰ ਦੁੱਖ ਨਾ ਦੇਵੇ, ਪਰ ਜੇ ਕੋਈ ਦੁੱਖ ਆ ਵੀ ਜਾਵੇ, ਉਹਦਾ ਇਲਾਜ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਰਾਵੇ। ਤੁਸੀਂ ਕਿਸੇ ਵੀ ਹਸਪੀਟਲ ਜਾ ਕੇ, ਪਰਮਾਤਮਾ ਕੋਈ ਜ਼ਰੂਰੀ ਨਹੀਂ ਹੈ ਕਿ ਵੱਡਾ ਦੁੱਖ ਆਵੇ, ਜਿਵੇਂ ਬਜ਼ੁਰਗ ਹੈ, ਕਈ ਵਾਰ ਗੋਡੇ ਚੱਲਣੋਂ ਹਟ ਜਾਂਦੇ ਆ। ਹਰ ਚੀਜ਼ ਜਿਹੜੀ ਆ, ਹਰ ਇਲਾਜ ਜਿਹੜਾ ਇਸ 10 ਲੱਖ ਦੇ ਬੀਮਾ ਦੇ ਵਿੱਚ ਫਰੀ ਆ। ਇਹਦਾ ਜਿਹੜਾ ਤੁਸੀਂ ਕੁਛ ਨਹੀਂ, ਖਾਲੀ ਕਾਰਡ ਲੈ ਕੇ ਜਾਣਾ ਹਸਪੀਟਲ, ਕੈਸ਼ਲੈਸ ਕਾਰਡ ਹੈ, ਜਿੰਨਾ ਮਰਜ਼ੀ ਬਿੱਲ ਬਣੇ 10 ਲੱਖ ਤੱਕ ਦਾ, ਉਹ ਸਾਰਾ ਸਰਕਾਰ ਦੇਵੇਗੀ। ਸੋ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧੰਨਵਾਦੀ ਹਾਂ। ਸੋ ਮੈਂ ਅੱਜ ਇਸ ਸਕੀਮ ਦੇ ਨਾਲ ਸਾਡੇ ਨਾਲ ਐਸਐਮਓ ਸਾਡੇ ਸਾਹਨੇਵਾਲ ਪਹੁੰਚੇ ਨੇ ਪੂਰੀ ਟੀਮ ਦੇ ਨਾਲ, ਸੋ ਇਹਦੀ ਸ਼ੁਰੂਆਤ ਕਰਨ ਲੱਗੇ ਆ। ਸੋ ਮੈਂ ਪਿੰਡ ਵਾਸੀਆਂ ਨੂੰ ਬੇਨਤੀ ਕਰ ਰਿਹਾ ਕਿ ਪਹਿਲੀ ਸਰਕਾਰ ਆ ਜਿਵੇਂ ਜਿਨ੍ਹਾਂ ਨੇ ਬਿਜਲੀ ਦਾ ਬਿੱਲ ਮਾਫ ਕੀਤਾ ਤੇ ਸਾਰਿਆਂ ਦਾ ਕੀਤਾ। ਸੋ ਅੱਜ 10 ਲੱਖ ਦੇ ਬੀਮੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਹ ਵੀ ਹਰ ਇੱਕ ਪਰਿਵਾਰ ਦੀ, ਕੋਈ ਇਹਦੇ 'ਚ ਫਰਕ ਨਹੀਂ, ਕੋਈ ਜਾਤ ਪਾਤ ਦਾ ਫਰਕ ਨਹੀਂ, ਕੋਈ ਪਾਰਟੀਆਂ ਦਾ ਫਰਕ ਨਹੀਂ। ਇਹ ਨਹੀਂ ਸੋਚਿਆ ਕਿ ਇਹਨਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ, ਇਹ ਦੂਜੀ ਪਾਰਟੀ ਦੇ ਆ। ਅਸੀਂ ਤੇ ਸਾਰਿਆਂ ਦੇ, ਅਕਾਲੀ ਦਲ ਦਿਆਂ ਦੇ ਵੀ, ਕਾਂਗਰਸ ਵਾਲਿਆਂ ਦੇ ਵੀ, ਕਿਉਂਕਿ ਪਹਿਲੇ ਮੁੱਖ ਮੰਤਰੀ ਦੇਖੇ ਜਿਹੜੇ ਸਾਨੂੰ ਇਹੀ ਸਮਝਾਉਂਦੇ ਆ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ। ਅਸੀਂ ਪੰਜਾਬ ਦੀ ਸੇਵਾ ਕਰਨ ਵਾਸਤੇ ਆਏ ਆ, ਅਸੀਂ ਪੰਜਾਬ ਦੀ ਰਾਜਨੀਤੀ ਨੂੰ ਬਦਲਣ ਵਾਸਤੇ ਆਏ ਆ। ਸਾਡੇ ਪਾਰਟੀ ਸੁਪਰੀਮੋ ਜਿਹੜੇ ਰਾਜਨੀਤੀ ਨੂੰ ਬਦਲਣ ਵਾਸਤੇ ਜਿਹਨਾਂ ਨੇ ਪਾਰਟੀ ਬਣਾਈ, ਉਹਨਾਂ ਦੀ ਸਾਨੂੰ ਇਹੀ ਗਾਈਡਲਾਈਨ ਹੈ ਕਿ ਹਰ ਇੱਕ ਦੇ ਕੰਮ ਆਉਣਾ, ਹਰ ਇੱਕ ਦੇ ਦੁੱਖ ਸੁੱਖ ਵਿੱਚ ਖੜਨਾ, ਹਰ ਇੱਕ ਦਾ ਜਿਹੜਾ ਇਹ ਬੀਮਾ ਕਾਰਡ ਹੈ ਬਣਾਉਣਾ। ਸੋ ਤੁਹਾਡੇ ਸਾਰਿਆਂ ਦਾ ਹੀ ਇਹ ਅੱਜ ਬੀਮਾ ਕਾਰਡ ਬਣੂਗਾ। ਮੁੱਖ ਮੰਤਰੀ ਸਿਹਤ ਯੋਜਨਾ ਦਾ ਇਸ ਤਰ੍ਹਾਂ ਸਿਹਤ ਕਾਰਡ ਦਾ 10 ਲੱਖ, ਜਿਹੜਾ ਇੱਕ ਪਰਿਵਾਰ ਲਈ 10 ਲੱਖ ਤੱਕ ਦਾ ਮੁਫਤ ਇਲਾਜ। ਸੋ ਸਾਰਿਆਂ ਦਾ ਇਹ ਕਾਰਡ ਅੱਜ ਬਣਾਉਣ ਜਾ ਰਹੇ ਆ। ਸੋ ਮੈਂ ਤੁਹਾਨੂੰ ਮੁਬਾਰਕਬਾਦ ਦਊਂਗਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ। ਅਸੀਂ ਪੂਰੇ ਪੰਜਾਬ ਵੱਲੋਂ, ਖਾਸ ਕਰਕੇ ਆਪਣੇ ਹਲਕਾ ਸਾਹਨੇਵਾਲ ਵੱਲੋਂ, ਮੈਂ ਸਾਰਿਆਂ ਦਾ ਹੀ, ਮੈਂ ਸਾਡੀ ਹਾਈ ਕਮਾਂਡ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਇਹਨਾਂ ਗਰੀਬ ਪਰਿਵਾਰਾਂ ਲਈ, ਸਾਡੇ ਪੰਜਾਬ ਵਾਸੀਆਂ ਲਈ ਜਿਹੜਾ ਇਹ ਇਲਾਜ ਫ੍ਰੀ ਹੋਣ ਜਾ ਰਿਹਾ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦੇ ਹੋਏ ਮੈਂ ਪਿੰਡ ਵਾਸੀ ਪਿੰਡ ਮਾਨਗੜ੍ਹ ਦੇ ਦੇਬੀ ਬਾਈ ਸਾਡੇ, ਜੋ ਕਿ ਪਾਰਟੀ ਦੇ ਸੀਨੀਅਰ ਲੀਡਰ ਨੇ, ਇਸ ਪਿੰਡ ਦੇ ਨਹੀਂ, ਇਸ ਹਲਕੇ ਦੇ ਲੀਡਰ ਨੇ, ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਪਿੰਡ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਸੋ ਬਜ਼ੁਰਗੋ, ਮੈਂ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਚਾਹਾਂਗਾ ਜੀ। ਤੁਸੀਂ ਦੱਸੋ, ਜਿਹੜਾ ਬੀਮਾ ਬਣਨ ਜਾ ਰਿਹਾ, ਬੀਮਾ ਕਾਰਡ ਤੁਹਾਡਾ ਬਣਨ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਮਾਈਕ ਦੇ ਵਿੱਚ। ਹਾਂਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਗਰੀਬ ਆਦਮੀ ਤੋਂ ਊਂ ਤਾਂ ਇਲਾਜ ਨਹੀਂ ਹੁੰਦਾ ਹੈਗਾ, ਇਹਦੇ ਨਾਲ ਗਰੀਬ ਆਦਮੀ ਦਾ ਫਾਇਦਾ ਹੁੰਦਾ।
ਚਲੋ, ਬਹੁਤ ਬਹੁਤ ਧੰਨਵਾਦ।